ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਹੋ ਗਿਆ ਜੀ 5:30। ਅੱਜ ਦਿਨ ਵਧੀਆ ਲੱਗਿਆ, ਮੌਸਮ ਵਧੀਆ ਸੀ, ਧੁੱਪ ਨਿਕਲੀ ਸੀ ਤੇ ਆਪਾਂ ਨੇ ਕੱਪੜੇ ਧੋ ਤੇ ਉਹ ਆ ਦੇਖੋ, ਦੋ ਵਾਰ ਮਸ਼ੀਨ ਲਾਈ, ਕੁਛ ਚਿੱਟੇ ਇੱਧਰ ਪਾਏ ਪਏ ਨੇ, ਉੱਧਰ ਤਾਰ ਦੂਜੀ ਹੈਗੀ ਲੋਹੇ ਦੀ, ਉਹ ਤੋਂ ਚਿੱਟਿਆਂ ਤੇ ਜਰ ਲੱਗ ਜਾਂਦੀ ਹੈ। ਸਾਡੇ ਆਹ ਕੱਪੜੇ ਮੀਂਹ ਵਾਲੇ ਦਿਨ ਉਹਦੇ ਜਿੱਦੇ ਮੈਂ ਤੁਹਾਨੂੰ ਦੱਸਿਆ ਸੀ ਵੀ ਗੁੜੀਆ ਨੇ ਗਿੱਲੇ ਕੱਢਤੇ, ਦੇਖੀ ਚਾਬੀ ਇਹਦੇ ਵਿੱਚ ਸਿੱਟਤੀ, ਹੁਣ ਫਿਰ ਭਾਲਦੇ ਫਿਰੀ ਜਾਣਗੇ। ਉਦੋਂ ਦੇ ਕੱਪੜੇ ਨੇ, ਇਹਨਾਂ ਨੂੰ ਮੈਂ ਸਵੇਰੇ ਬਾਹਰੇ ਮੰਜੇ ਤੇ ਧੁੱਪੇ ਸਿੱਟ ਦਿੰਦੀ ਹਾਂ, ਸ਼ਾਮ ਨੂੰ ਫਿਰ ਚੱਕ ਕੇ ਅੰਦਰ ਧਰ ਦਿੰਦੇ ਹਾਂ ਤੇ ਇਹ ਵਿਚਾਰੇ ਇੱਥੇ ਹੀ ਪਏ ਨੇ। ਚਲੋ ਜੀ, ਸਰਦਾਰ ਜੀ ਅਜੇ ਆਏ ਨਹੀਂ। ਭਾਂਡੇ ਮੈਂ ਮਾਂਜ ਤੇ, ਦੇਖੋ ਸਾਡੀ ਗੱਡੀ ਦਾ ਗਲਾਫ ਅਜੇ ਧੋਣ ਵਾਲਾ ਪਿਆ। ਬਸ ਸਾਡੇ ਬੱਚਿਆਂ ਦਾ ਵੀ ਬੁਰਾ ਹਾਲ ਹੈ। ਤੇ ਇੱਧਰ ਥੋੜ੍ਹੀ ਜਿਹੀ ਮੈਂ ਬੁਟੀਕ ਦੀ ਸਫਾਈ ਕਰਤੀ। ਇੱਧਰ ਆਪਣੇ ਟੇਲਰ ਕੋਲੋਂ ਸਟਿਚਿੰਗ ਹੋ ਕੇ ਆ ਗਏ ਕੱਪੜੇ। ਹੁਣ ਆਪਣੇ ਆਪਣੇ ਦੀ ਹੈ ਇਕੱਲਿਆਂ ਤੇ ਟੇਲਰ। ਬਸ ਵਧੀਆ ਪਰਸੋਂ ਸੂਟ ਦਿੱਤੇ ਤੇ ਸਾਰੇ ਸਿਲਾਈ ਹੋ ਕੇ ਆ ਗਏ। ਜਿਹੜੇ ਕੱਲ੍ਹ ਦੇ ਕੇ ਆਏ ਉਹ ਵੀ ਕਹਿੰਦੇ ਕੱਲ੍ਹ ਨੂੰ ਲੈ ਜਾਓ, ਹੋ ਰਹੇ ਨੇ। ਤੇ ਐਂ ਕੰਮ ਕਰਨ ਦਾ ਨਾ ਫਿਰ ਉਹ ਹੋ ਜਾਂਦਾ ਵੀ ਨਾਲ ਨਾਲ ਚੱਲੀ ਜਾਵੇ ਜੀ। ਇੱਧਰ ਆਪਣੇ ਸੂਟ ਪਾਰਸਲ ਵਾਲੇ ਨੇ ਤੇ ਆਹ ਆਪਾਂ ਨੇ ਬਣਾਇਆ ਜੀ ਲਹਿੰਗਾ, ਇਹ ਮੈਂ ਅੱਜ ਵੀਡੀਓ 'ਚ ਦਿਖਾਉਣਾ ਭੁੱਲ ਗਈ। ਦੇਖੋ, ਇਹ ਸਟਿਚਿੰਗ ਕਰਵਾਉਣੀ ਆ ਆਪਾਂ, ਸਟਿਚਿੰਗ ਕਰਾਏ ਹੋਏ ਦੀ ਵੀ ਦਿਖਾਵਾਂਗੇ ਤੁਹਾਨੂੰ ਵੀਡੀਓ। ਦੇਖੋ, ਇਹਦੇ ਨਾਲ ਦਾ ਆਪਾਂ ਨੇ ਸੇਮ ਪਹਿਲਾਂ ਬਣਾ ਕੇ ਭੇਜਿਆ ਇੱਕ, ਬਸ ਇਹ ਕੱਲ੍ਹ ਨੂੰ ਰੈਡੀ ਹੋ ਜਾਏਗਾ ਜੀ। ਤੇ ਇਹ ਵਾਲਾ ਹੈਗਾ ਸਕਿਨ ਕਲਰ, ਇਹ ਮੈਂ ਵੈਸੇ ਵੀਡੀਓ ਦੇ ਵਿੱਚ ਆਰ ਕੇ ਬੁਟੀਕ ਤੇ ਪਾ ਚੁੱਕੀ ਆ, ਟਿਸ਼ੂ ਸਿਮਰ ਦਾ। ਇਹਦਾ ਹੈਂਡ ਵਰਕ ਦਾ ਕੰਮ ਹੋਇਆ ਹੈ ਬਹੁਤ ਸੋਹਣਾ, ਗਲਾ ਤੇ ਘੇਰ ਦਾ ਦੇਖੋ ਜੀ, ਦੇਖੋ ਇਸ ਤਰ੍ਹਾਂ। ਤੇ ਇੱਧਰ ਆਪਣੇ ਸੂਟ ਪ੍ਰਿੰਟਡ, ਬਹੁਤ ਪ੍ਰਿੰਟਡ ਪ੍ਰਿੰਟਾਂ ਸੂਟਾਂ ਨੇ ਐਤਕੀ ਬਹੁਤ ਧਮਾਲ ਪਾਈ ਆ, ਬਹੁਤ ਸੋਹਣੇ ਪ੍ਰਿੰਟ ਆਏ ਹੋਏ ਨੇ। ਆਪਾਂ ਨਾਲ ਨਾਲ ਹੁਣ ਡੇਲੀ ਵੀਡੀਓ ਅਪਲੋਡ ਕਰ ਰਹੇ ਹਾਂ। ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਆ ਕਰੋ। ਤੇ ਮੈਂ ਭਾਂਡੇ ਮਾਂਜ ਤੇ ਰਸੋਈ ਸਾਫ਼ ਕਰਤੀ। ਇੱਧਰ ਹਸਪ੍ਰੀਤ ਕਹਿੰਦੀ ਜੂਸ ਕੱਢ ਦੋ। ਹੁਣ ਮੈਂ ਕੱਲੀਆਂ ਗਾਜਰਾਂ ਨੇ, ਮਸੰਮੀਆਂ ਤਾਂ ਹੈ ਨਹੀਂ, ਕਿੰਨੂ ਦਾ। ਹੁਣ ਮੈਂ ਗਾਜਰਾਂ ਦੀ ਚੀਰਦੀ ਹਾਂ ਸਬਜ਼ੀ। ਆਪਾਂ ਅੱਜ ਮੈਥੋਂ ਤਾਂ ਸਾਗ ਹੀ ਨਹੀਂ ਬਣਾਇਆ ਹੈਗਾ, ਇੰਨੇ ਦਿਨ ਹੋ ਗਏ ਸੋਚਦੀ ਨੂੰ, ਸਾਗ ਪੱਕ ਗਿਆ, ਇੰਨਾ ਸੋਹਣਾ ਸੀ ਪੀਲਾ ਪੀਲਾ। ਤੇ ਚਲੋ ਜੀ, ਆਪਾਂ ਸਬਜ਼ੀ ਚੀਰ ਲਈਏ ਤੇ ਆ ਸੁੰਬਰ ਕੇ ਆਪਾਂ ਫਰਸ਼, ਮੱਝਾਂ ਦਾ ਗੋਹਾ ਇੱਕ ਸਾਈਡ ਬੱਠਲ ਭਰ ਦਾਂਗੇ। ਇਹ ਮਾਸੀ ਸਿੱਟੂਗੀ ਗੋਹਾ ਸਵੇਰੇ। ਮੇਰੇ ਤਾਂ ਲੱਤ ਦੁਬਾਰੇ ਦੁਖਣ ਲੱਗ ਗਈ, ਅੱਗੇ ਮੈਂ ਸ਼ਾਮ ਵਾਲਾ ਸਿੱਟ ਦਿੰਦੀ ਹੁੰਦੀ ਸੀ। ਤੇ ਅੱਜ ਮੈਂ ਬਾਥਰੂਮ ਵੀ 2 ਵਜੇ ਧੋਤੇ ਨੇ। ਪਹਿਲਾਂ ਉਧਰ ਲਾਈਵ ਤੇ ਬੈਠੀ ਰਹੀ, ਫਿਰ ਮੈਂ ਆਰ ਕੇ ਬੁਟੀਕ ਲਈ ਵੀਡੀਓ ਬਣਾਉਣ ਲੱਗੀ। ਸੁੱਕ ਗਏ, ਧੁੱਪ ਪੈਂਦੀ ਸੀ ਇੱਥੇ। ਇਹ ਨਾ ਵਾਈਟ ਫਰਸ਼ ਕਰਕੇ ਵਿਹੜਾ ਕੱਚਾ ਹੈ, ਜਿਹਦੇ ਕਰਕੇ ਮਾੜੇ ਮੋਟੇ ਰੇਤੇ ਵਾਲੇ ਪੈਰ ਵਗ ਜਾਂਦੇ ਨੇ, ਫਿਰ ਇਹ ਸਾਫ਼ ਕਰਨਾ ਪੈਂਦਾ। ਬਾਕੀ ਮੈਨੂੰ ਤਾਂ ਆਦਤ ਹੀ ਹੈ, ਮੈਂ ਤਾਂ ਨਹਾ ਕੇ ਉਹਦੀ ਨਾਲ ਦੀ ਨਾਲ ਸਾਫ਼ ਕਰ ਦਿੰਦੀ ਹੁੰਦੀ ਹਾਂ।
ਚਲੋ ਜੀ, ਇਹ ਸਰਦਾਰ ਜੀ ਲਿਆਏ ਤੇ ਉੱਧਰੋਂ ਖੇਤੋਂ ਗਾਜਰਾਂ। ਪਹਿਲੀ ਵਾਰ ਸਾਡੇ ਖੇਤ ਵਾਲੀਆਂ ਗਾਜਰਾਂ ਆਈਆਂ ਨੇ, ਅਸੀਂ ਇਸ ਵਾਰ ਨਹੀਂ। ਉਹ ਤਾਂ ਗਾਜਰਾਂ ਪੱਟਣੀਆਂ ਔਖੀਆਂ ਨੇ, ਇੱਕ ਉਹਨਾਂ ਦੇ ਵਾਲ ਜਿਹੇ ਹੁੰਦੇ ਨੇ, ਜਿਹੜੀਆਂ ਆਪਾਂ ਖੇਤ ਤੋਂ ਆਪਦੇ ਬੀਜੀਆਂ ਹੋਈਆਂ ਗਾਜਰਾਂ ਹੁੰਦੀਆਂ ਨੇ, ਉਹ ਛਿੱਲਣੀਆਂ ਔਖੀਆਂ ਨੇ, ਧੋਣੀਆਂ ਧੂਣੀਆਂ ਜਿਹੀਆਂ, ਬਹੁਤ ਵੱਡਾ ਵਿੱਢ ਲੱਗ ਜਾਂਦਾ ਉਹਦਾ। ਅਤੇ ਇਹ ਵੀ ਸਰਦਾਰ ਜੀ ਲਿਆਏ, ਉਹਨਾਂ ਨੇ ਆਪ ਹੀ ਧੋਤੀਆਂ ਨੇ ਕੱਲ੍ਹ ਰਾਤ। ਅਤੇ ਹੁਣ ਆਪਾਂ ਇਹਨਾਂ ਦੀ, ਮੈਂ ਕਿਹਾ ਇੱਕ ਵਾਰ ਘਰ ਦੀਆਂ ਗਾਜਰਾਂ ਦੀ ਵੀ ਸਬਜ਼ੀ ਬਣਾ ਕੇ ਦੇਖ ਲਈਏ, ਵਧੀਆ ਬਣ ਜਾਂਦੀਆਂ ਨੇ। ਜਿਹੜੇ ਮੁੱਲ ਦੀਆਂ ਨੇ ਹੁਣ ਉਹ ਖੜ੍ਹੀਆਂ ਜਿਹੀਆਂ ਰਹਿੰਦੀਆਂ ਨੇ, ਪਤਾ ਨਹੀਂ ਕਿਉਂ ਢਲਦੀ ਨਹੀਂ ਹੈਗੀਆਂ। ਅਤੇ ਥੋੜ੍ਹੀ ਜਿਹੀ ਸਬਜ਼ੀ ਬਣਾਵਾਂਗੇ ਅਸੀਂ। ਮੈਨੂੰ ਥੋੜ੍ਹਾ ਜਿਹਾ ਪਤਾ ਨਹੀਂ ਪੇਟ ਨੂੰ ਅਫਰੇਵਾਂ ਜਿਹਾ ਹੋਇਆ ਪਿਆ, ਉਨਾ ਮੈਂ ਖਾਂਦੀ ਨਹੀਂ ਹੈਗੀ, ਘਟਾ ਤਾ, ਸ਼ਾਮ ਨੂੰ ਇੱਕੋ ਹੀ ਰੋਟੀ ਖਾਂਦੀ ਹਾਂ। ਸਾਡੇ ਨਾ ਜਮੀ ਬੌਲੇ ਹੋਏ ਪਏ ਸੀ, ਸਾਨੂੰ ਆਏਂ ਨਹੀਂ ਪਤਾ ਸੀ ਸਵੇਰੇ ਅੱਜ ਵੀ ਸ਼ਨੀਵਾਰ ਹੈ, ਅਸੀਂ ਸਾਰੇ ਸੰਡੇ ਦੇ ਚੱਕਰ 'ਚ ਹੀ ਬੈਠੇ ਸੀ। ਸਰਦਾਰ ਜੀ ਪਏ ਰਹੇ, ਕਹਿੰਦੇ ਮੈਂ ਆਖਿਆ ਕਿਤੇ ਅੱਜ ਸੰਡੇ ਆ, ਮੈਂ ਵੀ ਐਂ ਹੋ ਗਿਆ, ਮੈਂ ਕਿਹਾ ਚੱਲ ਅੱਜ ਤਾਂ ਸੰਡੇ ਆ। ਉੱਧਰੋਂ ਦੀਦੀ ਆਏ ਸੂਟ ਪੁੱਛਣ ਵਾਸਤੇ, ਮੈਂ ਕਿਹਾ ਤੁਸੀਂ ਕਿੱਧਰ ਤਿਆਰ ਹੋਏ ਹੋ? ਕਹਿੰਦੇ ਸਕੂਲ ਹੈ। ਮੈਂ ਕਿਹਾ ਅੱਜ ਤਾਂ ਸੰਡੇ ਆ। ਕਹਿੰਦੇ ਤੁਹਾਨੂੰ ਕੌਣ ਕਹਿੰਦਾ? ਇੰਨਾ ਦਿਮਾਗ ਹੋਇਆ ਪਿਆ, ਇੰਨਾ ਦਿਨਾਂ ਦਾ ਵੀ ਨਹੀਂ ਪਤਾ ਲੱਗਦਾ ਕੀ ਹੈ ਕੀ ਨਾ। ਅਤੇ ਉਹ ਪਹਿਲਾਂ ਮੈਂ ਕੱਪੜਿਆਂ ਨੂੰ ਹਰਪ੍ਰੀਤ ਨੂੰ ਕਹਿ ਕੇ ਹਟੀ ਸੀ, ਮੈਂ ਕਿਹਾ ਇਹਨਾਂ ਦੀਆਂ ਤੈਹਾਂ ਮਾਰ ਦੇ। ਉਹ ਕੀ ਕਰਦੀਆਂ ਨੇ ਹੁਣ, ਉੱਧਰ ਸਾਰੀਆਂ ਇਕੱਠੀਆਂ ਹੋਈਆਂ ਬੈਠੀਆਂ ਨੇ ਪਰਬ ਕੇ ਘਰੇ, ਤਾਸ਼ ਖੇਡੀ ਜਾਂਦੀਆਂ ਨੇ। ਇਹੋ ਜਿਹੇ ਵੇਲੇ ਘੰਟਾ ਡੇਢ ਘੰਟਾ ਤਾਸ਼ ਖੇਡਣ ਵਗ ਜਾਂਦੀਆਂ ਨੇ, ਫੋਨ ਕਰ ਕਰ ਸੱਦਦੀਆਂ ਨੇ ਇੱਕ ਦੂਜੀ ਨੂੰ। ਮੈਂ ਕਿਹਾ ਇਹਨਾਂ ਨੂੰ ਚੱਕ ਦੇ, ਕੱਪੜਿਆਂ ਦੀਆਂ ਤੈਹਾਂ ਮਾਰ ਦੇ, 3 ਦਿਨ ਹੋ ਗਏ। ਕਹਿੰਦੀ ਕੋਈ ਨਾ, ਕੱਲ੍ਹ ਨੂੰ ਇਹਨੂੰ ਪਾ ਕੇ ਖਤਮ ਹੋ ਜਾਣਗੇ, ਪਰਸੋਂ ਨੂੰ ਫੇਰ ਮਸ਼ੀਨ 'ਚ ਵਗ ਜਾਣਗੇ। ਇੱਕ ਨਾ ਮੈਂ ਵੀਡੀਓ ਦੇਖੀ ਇੰਸਟਾ 'ਤੇ, ਉਹ ਕਹਿੰਦਾ ਵੀ ਸਾਡੇ ਘਰ ਦੀ ਅਲਮਾਰੀ ਪੁੱਛਦੀ ਹੈ ਵੀ ਮੈਂ ਕਾਹਦੇ ਵਾਸਤੇ ਰੱਖੀ ਹੋਈਆਂ। ਕੱਪੜੇ ਲਾ ਕੇ ਬਾਥਰੂਮ 'ਚ, ਉਹ ਤੋਂ ਬਾਅਦ ਮਸ਼ੀਨ 'ਚ ਧੋ ਕੇ ਤਾਰ 'ਤੇ, ਤਾਰ ਤੋਂ ਇੱਕ ਦਿਨ ਕੁਰਸੀ 'ਤੇ ਪਏ ਰਹਿੰਦੇ ਨੇ, ਉਹ ਇੱਕ ਇੱਕ ਕਰਕੇ ਪਾਏ ਜਾਂਦੇ ਨੇ, ਫੇਰ ਫੇਰ ਮਸ਼ੀਨ 'ਚ। ਵਧੀਆ ਸੀ ਕਿ ਮੈਂ ਅੱਜ ਆਪਣੇ ਕੱਪੜਿਆਂ ਨਾਲ ਉਹ ਕੰਮ ਹੋਇਆ ਪਿਆ, ਹੁਣ ਤਾਂ 2-3 ਦਿਨ ਹੋ ਗਏ। ਸਾਡੀ ਅਲਮਾਰੀ ਖਾਲੀ ਹੋ ਗਈ, ਕਿਉਂ ਕੱਪੜੇ ਧੋ ਕੇ ਤੈਹਾਂ ਤਾਂ ਮਾਰੀਆਂ ਨਹੀਂ, ਉਹਦੇ ਵਿੱਚ ਧਰੇ ਤਾਂ ਹੈ ਨਹੀਂ। ਪਤਾ ਨਹੀਂ ਕਿਉਂ ਮੈਨੂੰ ਹੁਣ ਆਥਣ ਹੋ ਗਿਆ, ਜਿਉਂ ਜਿਉਂ ਆਥਣ ਹੋਈ ਜਾਂਦਾ, ਪਤਾ ਨਹੀਂ ਤਾਂ ਦਿਨ 'ਚ ਵੀ ਆਪਾਂ ਖਾ ਪੀ ਲੈਂਦੇ ਹਾਂ। ਨਾਲੇ ਰੋਟੀ ਤਾਂ ਮੇਰੀ ਸਵੇਰ ਦੀ ਖਾਧੀ ਹੋਈ ਆ, ਅਫਰੇਵਾਂ ਜਿਹਾ ਹੋਣ ਲੱਗ ਜਾਂਦਾ ਸ਼ਾਮ ਜਿਹੇ ਨੂੰ ਬਸ। ਅਤੇ ਸਰਦਾਰ ਜੀ ਹਜੇ ਆਏ ਨਹੀਂ, ਮੈਂ ਤਾਂ ਉਹਨਾਂ ਤੋਂ ਪਾਰਸਲ ਵਾਲੇ ਕਹਿੰਦੇ ਕੱਲ੍ਹ ਕਰਾਵਾਂਗੇ ਤੁਹਾਡੀ ਦੁਕਾਨ ਵਾਲਿਆਂ ਨਾਲ ਜਾ ਕੇ ਪਾਰਸਲ ਵਾਲੇ ਪੈਕੇਜ ਮੰਗਵਾਉਣੇ। ਕਿਹੜਾ ਲਿਆਉਣਗੇ ਬਸ, ਮੈਨੂੰ ਲੱਗਦਾ 5:30 5:45 ਹੋ ਰਹੇ ਨੇ, ਹੁਣ ਤਾਂ ਕਿਹੜਾ ਲਿਆਉਣਗੇ। ਆਪਾਂ ਨੂੰ ਇੱਕ ਪ੍ਰੋਗਰਾਮ ਹੋਰ ਆ ਗਿਆ, ਸੋਚ ਲੱਗੀ ਪਈ। ਪਿੰਦਰ ਕਹਿੰਦਾ ਮੈਂ ਨਹੀਂ ਲੈ ਕੇ ਜਾਂਦਾ, ਉਹ ਵੀ ਅੱਕਿਆ ਪਿਆ, ਕਹਿੰਦਾ ਮੈਂ ਤਾਂ ਤੁਹਾਡੇ ਨਾਲ ਜਾ ਜਾ ਕੇ ਅੱਕ ਗਿਆ। ਅਤੇ ਆਪਾਂ ਨੂੰ ਆ ਗਿਆ ਜੀ ਅਖੰਡ ਪਾਠ। ਪਿਛਲੇ ਸਾਲ ਵੀ ਆਪਾਂ ਗਏ ਤੇ ਸਾਡੀ ਮੰਮੀ ਦੀ ਭੂਆ ਜੀ ਨੇ ਦਲੇਮਾ ਭੀਖੀ ਕੋਲ, ਉੱਥੇ ਜਾਣਾ ਅਸੀਂ ਨੇ। ਅਤੇ ਉਹ ਕਹਿੰਦਾ ਆਪਾਂ ਭੋਗ ਵਾਲੇ ਦਿਨ ਜਾਵਾਂਗੇ, ਉਹ ਗੁੱਸੇ ਹੁੰਦੇ ਨੇ, ਕਹਿੰਦੇ ਤੁਸੀਂ ਆਥਣ ਨੂੰ ਨਹੀਂ ਮੁੜਨਾ, ਤੁਸੀਂ ਰਾਤ ਲਾਉਣੀ ਹੈ। ਹੁਣ ਦੇਖਦੇ ਹਾਂ ਕੀ ਕਰੀਏ।
ਪਰ ਐਂ ਕਿ ਨਾ ਬਾਹਲਾ ਉਹ ਘਰੋਂ ਤਾਂ ਆਪਾਂ ਆਰਾਮ ਨਾਲ ਆਪਦੇ ਤਿਆਰ ਹੋ ਕੇ ਵਗ ਜਾਂਦੇ ਹਾਂ, ਉੱਥੇ ਰਹਿਣਾ ਔਖਾ ਜਿਹਾ ਹੋ ਜਾਂਦਾ ਅਗਲੇ ਦੇ ਤਿਆਰ ਜੇ ਹੋਣਾ, ਪਤਾ ਨਹੀਂ ਕਿਉਂ ਮੈਨੂੰ ਤਾਂ ਬਾਹਲਾ ਹੀ ਔਖਾ ਜਿਹਾ ਲੱਗਣ ਲੱਗ ਗਿਆ ਹੁਣ ਵੀ ਘਰੋਂ ਆਪਦਾ ਇੱਕ ਸੂਟ ਪਾ ਕੇ ਜਾਓ, 2 ਘੰਟੇ ਬਾਅਦ ਆ ਕੇ ਚਲੋ। ਮਾਮੇ ਦੇ ਹੁੰਦੇ ਹੁੰਦੇ ਅਸੀਂ ਚੁੱਲ੍ਹੇ 'ਤੇ ਜਿਹੜੀ ਦਾਲ ਧਰ ਲਈ, ਧਰ ਲਈ, ਉਹਦੇ ਬਾਅਦ ਸਾਨੂੰ ਚੁੱਲ੍ਹੇ 'ਚ ਅੱਗ ਪਾਉਣ ਦਾ ਟਾਈਮ ਨਹੀਂ ਲੱਗਿਆ। ਕਿ ਮੈਨੂੰ ਐਂ ਹੁੰਦਾ ਜਿੰਨੇ ਟਾਈਮ 'ਚ ਮੈਂ ਚੁੱਲ੍ਹੇ 'ਤੇ ਅੱਗ ਮਚਾਊਂਗੀ, ਉਨੇ ਟਾਈਮ 'ਤੇ ਗੈਸ 'ਤੇ ਮਸਾਲਾ ਭੁੱਜ ਜੂ। ਇਕੱਲੇ ਬੰਦਿਆਂ ਦੇ ਕੰਮ ਬਹੁਤ ਉਲਝੇ ਰਹਿੰਦੇ ਨੇ। ਇੱਕ ਮੇਰੀ ਲੱਤ ਦੁਖਣ ਲੱਗ ਗਈ, ਮੈਂ ਮਿਸਤਰੀਆਂ ਵੇਲੇ ਨਾ ਕੰਮ ਧੰਦਾ ਜ਼ਿਆਦਾ ਹੀ ਕਰੀ ਗਈ ਨਾਲ ਉਹਨਾਂ ਦੇ। ਵੱਡੀਆਂ ਵੱਡੀਆਂ ਗਾਜਰਾਂ ਨੇ, ਛਿੱਲੀਆਂ ਗਈਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਦੋ ਤਿੰਨ ਕੁ ਰਹਿ ਗਈਆਂ, ਮੈਂ ਥੋੜ੍ਹੀਆਂ ਜਿਹੀਆਂ ਪਾਊਂ ਬਸ, ਦੋ ਆਲੂ। ਪਤਾ ਨਹੀਂ ਹੁਣ ਥੋੜ੍ਹੀ ਜਿਹੀ ਨਾ ਇਹਦੇ ਕਰਕੇ ਗਰਮੈਸ਼ ਜਿਹੀ ਹੋਈ ਪਈ ਹੈ, ਸਬਜ਼ੀ ਘੱਟ ਖਾਂਦੇ ਨੇ। ਲਓ ਜੀ, ਟਾਈਮ ਵੀ 6 ਵੱਜ ਗਏ। ਲਓ ਜੀ, ਟਾਈਮ 6 ਵੱਜ ਗਏ, ਸਰਦਾਰ ਜੀ ਤਾਂ ਪਹੁੰਚੇ ਹੀ ਨਹੀਂ। ਮੈਂ ਤਾਂ ਸਬਜ਼ੀ ਸੁਬਜ਼ੀ ਵੀ ਚੀਰਤੀ, ਮੱਝਾਂ ਕਣੀ ਮੈਨੂੰ ਹੀ ਹੋਣਾ ਪੈਣਾ ਹੁਣ। ਚੱਕ ਬਈ ਮਾਂਜਾ, ਤੇਰੇ ਨਾਲ ਕਾਹਨੂੰ ਪਤੀ ਹੁੰਦੀ ਐ ਰਾਜਵਿੰਦਰ ਕੌਰੇ। ਇਹ ਅਕੈਡਮੀ ਵਾਲੇ ਕੋਚ ਕਿੱਥੋਂ ਨਾ ਕਿੰਨਾ ਨਾਲ ਲੜਦੀ ਹੁੰਦੀ ਹੈ ਕਿ ਹੋਰ ਫੋਨ ਕਰਕੇ ਸਾਡੇ ਨੇ ਅੱਜ, ਮੈਂ ਕਿਹਾ ਤੈਨੂੰ ਵੀ ਲੱਗ ਗਿਆ ਫੋਨ ਆਉਣ। ਕਾਹਦੇ? ਵੀ ਆ ਜਾਓ ਖੇਡਣ ਦੇ। ਸਾਡੀਆਂ ਕੁੜੀਆਂ ਪਹਿਲਾਂ ਤਾਸ਼ ਕੁੱਟ ਕੇ ਆਈਆਂ ਨੇ ਜੀ, ਹੁਣ ਖੇਡਣਗੀਆਂ ਬੈਟ ਬਾਲ। ਅਮਨ ਦੀ ਗੱਲ ਤਾਂ ਸੁਣ ਲਓ, ਮੈਡਮ ਨਾਲ ਪਿਆਰ ਆ ਇੰਨਾ। ਉਹ ਅੰਦਰ ਤਾਂ ਜਾ, ਫਿਰ ਨਾ ਡੇਗ ਲਈਂ ਕਿਤੇ। ਸੱਚ ਉਹ ਆਉਂਦੇ ਨੇ। ਹਾਂ ਬਈ, ਕਿਵੇਂ ਆ? ਠੀਕ ਆ? ਇੱਧਰ ਆ। ਕੀ? ਅੱਛਾ, ਪੀਤੀ ਦਾ। ਮੈਂ ਵੀ ਆਖਿਆ, ਮੈਂ ਤੂੰ ਫੋਨ ਜਾ ਕੇ ਲਈ ਜਾਣਾ ਹੱਥ 'ਚ। ਚੱਲ ਦੇ। ਅੱਜ ਮੁੰਡੇ ਵਗ ਗਏ ਟਿਊਸ਼ਨ ਤੇ, ਕੁੜੀਆਂ ਨੂੰ ਬੈਟਾਂ ਮਿਲ ਗਈਆਂ, ਬਿਟਕਾਂ ਮਿਲ ਗਈਆਂ ਖੇਡਣ ਨੂੰ। ਬਬਲੀ ਅੰਪਾਇਰ ਕਿੱਧਰ ਗਿਆ? ਘਰੇ। ਹੋ ਜਾ ਭੈਣੇ ਇੱਧਰ, ਮੈਨੂੰ ਤਾਂ ਐਂ ਤੀ ਕੱਖ ਪਾ ਲੈਣਗੇ ਆ ਕੇ, ਮੈਨੂੰ ਬੋਲ ਬਹਿਣਗੇ। ਚੱਲ ਹੋ ਜਾ ਇੱਧਰ। ਜਦੋਂ ਭੱਜਣਾ ਹੁੰਦਾ ਉਦੋਂ ਤਾਂ ਐਂ ਆਉਂਦੀਆਂ ਨੇ। ਆਹ ਪੱਲੀਆਂ ਜਿਹੀਆਂ ਵੀ ਲਾਹੀਏ, ਹੁਣ ਤਾਂ ਗਰਮੀ ਹੋਣ ਲੱਗ ਗਈ। ਸੈਫੀ।
ਚੱਲ ਬਾਂਦਰੀ ਜੀ, ਤੜਕੇ ਤਾਂ ਮੇਰੇ ਮੋਢੇ ਦੁਖਣ ਲੱਗ ਗਈ। ਚੱਲ ਦੇਖੀ, ਚੱਲ ਚਲੋ। ਹਟ ਜੋ। ਚਲੋ ਜੀ, ਗੋਹਾ ਆਪਾਂ ਪਾ ਦਈਏ ਬੱਠਲ 'ਚ। ਹੁਣ ਮੈਂ ਕੱਖ ਪਾ ਦਾਂ, ਫਿਰ ਮੈਂ ਚੁੱਲ੍ਹੇ ਤੇ ਅੱਗ ਮਚਾ ਕੇ ਦਾਲ ਧਰੂੰਗੀ। ਜਾਊਗਾ ਮੰਜੇ ਥੱਲੇ, ਕੋਈ ਨਹੀਂ ਖੜਦਾ ਇਹ, ਇਹਨੂੰ ਤੇਰੇ ਨਾਲ ਜਾਏ ਬਿਨਾਂ ਕਿੱਥੇ ਸਰਦਾ। ਚਲੋ ਜੀ, ਅੱਜ ਆਪਾਂ ਪਾ ਲਈ ਚੁੱਲ੍ਹੇ 'ਚ ਅੱਗ। ਆਪਾਂ ਤਾਂ ਕਰੜੀਆਂ ਜਿਹੀਆਂ ਗਾਜਰਾਂ ਹੀ ਹੁੰਦੀਆਂ ਨੇ, ਗੈਸ ਤੇ ਉਨੀ ਗੱਲ ਜੀ ਨਹੀਂ ਬਣਦੀ। ਤੇ ਹੁਣ ਆਪਾਂ, ਮੈਨੂੰ ਪੰਗਾ ਆਹ ਪੈ ਜਾਂਦਾ ਬਾਰ-ਬਾਰ ਗੇੜੇ ਲਾਉਣ ਦਾ ਗਾਜਰਾਂ ਦੀ। ਚਲੋ ਜੀ, ਆਪਾਂ ਨੇ ਪਾ ਲਈ ਅੱਜ ਚੁੱਲ੍ਹੇ 'ਚ ਅੱਗ। ਟਾਈਮ ਮੈਨੂੰ ਲੱਗਦਾ 7 ਵੱਜਣ ਵਾਲੇ ਹੋਣਗੇ, 6:30 ਹੋ ਗਏ। ਸਰਦਾਰ ਜੀ ਆ ਗਏ। ਗੋਹਾ ਮੈਂ ਸੁੱਬਰਤਾ ਤੀ, ਕੱਖ ਇਹਨਾਂ ਨੇ ਪਾ ਲਏ। ਸਾਡੇ ਨਾਲ ਉੱਧਰੋਂ ਲਿਆਂਦਾ ਹੋਏ ਨੇ ਹਰੇ ਜਿਹੇ ਕੱਖ, ਜਿਹੜੇ ਮੈਂ ਕੱਲ੍ਹ ਤੁਹਾਨੂੰ ਦਿਖਾਏ ਤੇ ਵੀਡੀਓ ਤੇ। ਉਹ ਆਮ ਨੂੰ ਕੀ ਕਰਿਆ ਪਿਆ ਤੇ ਟੋਕਾ, ਬਸ ਅਸੀਂ ਇੱਕੋ ਹੀ ਟੋਕਰਾ ਲਿਆਏ ਆ, ਉਹ ਪਾ ਲੈਣਗੇ। ਉਹਨਾਂ ਦੀਆਂ ਮੱਝਾਂ ਹਰਾ ਖਾਂਦੀਆਂ ਨੇ, ਸਾਡੀਆਂ ਮੱਝਾਂ ਅਚਾਰ ਜ਼ਿਆਦਾ ਪਸੰਦ ਕਰਦੀਆਂ ਨੇ। ਹੁਣ ਅਚਾਰ ਪਾ ਦੇਣਗੇ ਲਿਆ ਕੇ। ਤੇ ਆਪਾਂ ਨੇ ਜੀਰਾ ਭੁੰਨ ਤਾਂ ਮੈਂ ਹੀ, ਮੈਨੂੰ ਕੌਲੀ ਚੱਕ ਕੇ ਫੇਰ ਲਿਆਉਣੀ ਪਊ ਅੰਦਰੋਂ। ਪਿਆਜ਼ ਮੈਂ ਪਾਉਂਗੀ ਜੀ ਗਾਜਰਾਂ, ਊਂ ਤਾਂ ਵੈਸੇ ਅਸੀਂ ਸੁੱਕੀਆਂ ਹੀ ਗਾਜਰਾਂ ਕਰਦੇ ਹੁੰਦੇ ਹਾਂ, ਇੱਕ ਪਿਆਜ਼ ਚੀਰ ਕੇ ਪਾ ਦਿੰਦੇ ਹਾਂ। ਪਿਆਜ਼ ਤਾਂ ਮੈਂ ਚੀਰ ਕੇ ਪਾਉਂਦੀ ਹੁੰਦੀ ਹਾਂ ਗਾਜਰਾਂ 'ਚ ਤਾਂ। ਅੱਜ ਥੋੜ੍ਹਾ ਜਿਹਾ ਲੇਟ ਵੀ ਹਾਂ, ਜੇ ਟਾਈਮ ਹੋਵੇ ਖੁੱਲ੍ਹਾ ਤਾਂ ਮਸਾਲਾ ਵੀ ਕੁੱਟ ਲੈਂਦੇ ਹਾਂ। ਮੈਨੂੰ ਸਾਗ ਕਰਨ ਦਾ ਟਾਈਮ ਨਹੀਂ ਮਿਲਿਆ, ਸਾਗ ਪੱਕ ਗਿਆ, ਇੰਨਾ ਸੋਹਣਾ ਸਾਗ ਦੇਖ ਕੇ ਮੁੜੇ ਸੀ ਮੈਂ ਖੇਤੋਂ। ਕੱਲ੍ਹ ਨੂੰ ਕੋਸ਼ਿਸ਼ ਕਰਦੀ ਹਾਂ ਵੀ ਜੇ ਸੁਨੇਹੀ ਤੋੜ ਕੇ ਲਿਆਉਂ, ਫਿਰ ਜਦੋਂ ਕੇਰਾਂ 10-11 ਵਜੇ ਉੱਧਰ ਕੰਮ 'ਚ ਵੜ ਜਾਂਦੇ ਹਾਂ, ਫਿਰ ਟਾਈਮ ਨਹੀਂ ਲੱਗਦਾ। ਲੈ ਹੁਣ ਫਿਰ ਮੈਨੂੰ ਹੁਣ ਮੇਰੀ ਕੜਛੀ ਰਹਿ ਗਈ, ਹੁਣ ਇਹ ਭੁੱਜ ਗਏ ਤੇ ਹੁਣ ਮੈਂ ਲੂਣ ਮਿਰਚ ਪਾ ਦਾਂ। ਹਜੇ ਮੈਂ ਬਲੌਗ ਐਡੀਟਿੰਗ ਕਰਨਾ। ਸਾਡੇ ਨੂਣ ਮਿਰਚ ਬਹੁਤ ਫੁੱਲੋ ਫੁੱਲ ਤੇਜ਼ ਤੇਜ਼ ਖਾਂਦੇ ਨੇ, ਚਾਹੇ ਤੇਜ਼ਾਬ ਬਣੇ, ਕੁਛ ਮਰਜ਼ੀ ਹੋਵੇ, ਮਗਰੋਂ ਕੈਪਸੂਲ ਖਾਂਦੇ ਫਿਰੀ ਜਾਂਦੇ ਨੇ। ਪਤਾ ਗਾਜਰਾਂ ਨਾ ਜਿਹੜੀ ਹੁਣ ਥੋੜ੍ਹੀਆਂ ਜਿਹੀਆਂ ਕਰੜੀਆਂ ਜਿਹੀਆਂ ਨੇ, ਗੈਸ ਤੇ ਨਾ ਉਨੀ ਵਧੀਆ ਨਹੀਂ ਬਣਦੀਆਂ, ਖੜਮੀਆਂ ਜਿਹੀਆਂ ਰਹਿ ਜਾਂਦੀਆਂ ਨੇ। ਮੈਂ ਇੱਕ ਦਿਨ ਕਰੀਆਂ ਤੇ ਤਾਂ ਹੀ ਉੱਤੇ ਪਤਾ ਨਹੀਂ ਸਾਨੂੰ ਸਵਾਦ ਨਹੀਂ ਲੱਗੀਆਂ।
ਪਹਿਲਾਂ ਮੈਂ ਗਾਜਰਾਂ ਚੀਰ ਕੇ ਧੋਤੀਆਂ, ਚੀਰੀਆਂ, ਫਿਰ ਛਿੱਲੀਆਂ ਹੁਣ ਇਹ ਪੇਪਰ ਪੂਪਰ ਕਰਕੇ। ਹੁਣ ਬੈਟ ਬਾਲ ਖੇਡੀ ਜਾਂਦੀਆਂ ਨੇ। ਹੁਣ ਉਹਨਾਂ ਦਾ ਮੈਥ ਦਾ ਪੇਪਰ ਹੈ, ਹੁਣ ਉਹ ਜਾਣ ਲੱਗੇ ਟਿਊਸ਼ਨ ਤੇ। ਹੁਣ ਇਹਨਾਂ ਨੂੰ ਉਹਨਾਂ ਦੀਆਂ ਵਿਕਟਾਂ ਪਹਿਲੀਆਂ ਮਿਲ ਗਈਆਂ। ਮੋਟਰਸਾਈਕਲ ਜਮਾ ਚੁੱਲ੍ਹੇ ਤੇ ਚਾੜਿਆ ਪਿਆ। ਕਰਕੇ ਪਿੰਦਰ ਨੇ ਕੀ ਕਰਨਾ ਸੀ? ਅੱਛਾ, ਗੱਡੀ ਲੈ ਕੇ ਜਾਣੀ ਸੀ, ਫਿਰ ਮਿਸ ਮਾਰ ਗਿਆ। ਹੁਣ ਇਹ 'ਚ ਧਨੀਆ ਡੁੱਬਣ ਵਾਲਾ ਦੇਖਦੀ ਹਾਂ ਜੀ। ਸਰਦਾਰ ਜੀ ਛੇਤੀ ਮੁੜ ਆਏ ਅਚਾਰ ਲੈ ਕੇ, ਉਹਨਾਂ ਤੋਂ ਮੰਗਾਉਂਗੀ। ਮੈਂ ਵੀਡੀਓ ਐਡੀਟਿੰਗ ਕਰਦੇ ਕਰਦੇ ਹਨੇਰਾ ਹੋ ਜਾਂਦਾ। ਚਲੋ ਜੀ, ਸਬਜ਼ੀ ਆਪਣੀ ਧਰੀ ਗਈ। ਹੁਣ ਆਪਾਂ ਕਰਦੇ ਹਾਂ ਬਲੌਗ ਦੀ ਐਡੀਟਿੰਗ। ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਨਾਲ ਮਿਲਾਂਗੇ। ਭੈਣਾਂ ਨੂੰ ਰਿਕਵੈਸਟ ਹੈ, ਆਰਕੇ ਬੁਟੀਕ ਤੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਪੈ ਚੁੱਕੀਆਂ ਨੇ ਜੀ। ਲਾਈਵ ਵੀ ਚੈੱਕ ਕਰੋ ਤੁਸੀਂ, ਡੇਲੀ ਵੀਡੀਓ ਆਪਾਂ ਅਪਲੋਡ ਕਰਦੇ ਹਾਂ। ਜਲਦੀ ਜਲਦੀ ਸੂਟ ਬੁੱਕ ਕਰ ਲਓ, ਬਹੁਤ ਸੋਹਣੀ ਕਲੈਕਸ਼ਨ ਆ ਰਹੀ ਹੈ। ਥੋੜ੍ਹੀਆਂ ਕੱਚੀਆਂ ਨੇ ਗਾਜਰਾਂ, ਪਾਣੀ ਜ਼ਿਆਦਾ ਖਾ ਜਾਂਦੀਆਂ। ਚੱਲ ਹੁਣ ਇਹ 7:30, 7:45 ਰੋਟੀ ਖਾਵਾਂਗੇ ਅਸੀਂ, ਉਦੋਂ ਤੱਕ ਪੂਰੀ ਵਧੀਆ ਬਣੀ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।